ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਜੇ, ਇਹ ਕੋਈ ਕਿਸਾਨੀ ਅੰਦੋਲਨ ਦੀਆਂ ਪੁਰਾਣੀਆਂ ਤਸਵੀਰਾਂ ਨਹੀਂ, ਸਗੋਂ ਅੱਜ ਦੀਆਂ ਤਾਜ਼ੀਆਂ ਵੀਡੀਓ ਹਨ ਅਤੇ ਉਹ ਤਸਵੀਰਾਂ ਹਨ ਜੋ ਕਿ ਮੂੰਹ ਬੋਲਦੀਆਂ ਤਸਵੀਰਾਂ ਹਨ, ਜਿੱਥੇ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਬਣੀ ਕੇਂਦਰੀ ਜੇਲ੍ਹ ਦੇ ਵਿੱਚ ਸਥਿਤੀ ਉਸ ਵੇਲੇ ਤਣਾਅਪੂਰਨ ਬਣ ਗਈ ਜਿਸ ਵੇਲੇ ਕੈਦੀਆਂ ਦਾ ਆਪਸੀ ਦੋ ਧੜੇ ਭਿੜ ਗਏ ਅਤੇ ਕੈਦੀਆਂ ਨੂੰ ਸ਼ਾਂਤ ਕਰਨ ਲਈ ਜਦੋਂ ਪੁਲਿਸ ਫੋਰਸ ਬੁਲਾਈ ਗਈ ਤਾਂ ਕੈਦੀ ਹੋਰ ਭੜਕ ਗਏ ਅਤੇ ਪੁਲਿਸ ਫੋਰਸ ਤੇ ਵੀ ਹਮਲਾ ਕਰ ਦਿੱਤਾ। ਕੈਦੀਆਂ ਨੂੰ ਸ਼ਾਂਤ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਵੀ ਇਹਨਾਂ ਉੱਪਰ ਦਾਗੇ ਗਏ। ਇਸ ਦੌਰਾਨ ਧਾਰੀਵਾਲ ਪੁਲਿਸ ਥਾਣਾ ਸਦਰ ਦੇ ਐਸਐਚਓ ਮਨਦੀਪ ਸਿੰਘ ਅਤੇ ਜਗਦੀਪ ਸਿੰਘ ਏਐਸਆਈ ਪੁਲਿਸ ਫੋਟੋਗ੍ਰਾਫਰ ਵੀ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਕੈਦੀਆਂ ਨੂੰ ਕਾਬੂ ਕਰਨ ਲਈ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਕਿਵੇਂ ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਨੂੰ ਸ਼ਾਂਤ ਕਰਨ ਦੇ ਲਈ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਹਨ। ਕੇਂਦਰੀ ਜੇਲ੍ਹ ਦੇ ਆਸ-ਪਾਸ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਕਿਸੇ ਵੀ ਪੁਲਿਸ ਅਧਿਕਾਰੀ ਵੱਲੋਂ ਅਜੇ ਇਸ ਘਟਨਾ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ, ਪਰ ਫਿਲਹਾਲ ਜ਼ਖਮੀ ਹੋਏ ਪੁਲਿਸ ਕਰਮਚਾਰੀਆਂ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਅਤੇ ਇਸ ਕੇਂਦਰੀ ਜੇਲ੍ਹ ਦੇ ਵਿੱਚ ਅਤੇ ਆਸ-ਪਾਸ ਸਥਿਤੀ ਜੋ ਹੈ ਤਣਾਅਪੂਰਨ ਬਣੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਕੇਂਦਰੀ ਜੇਲ੍ਹ ਦੇ ਵਿੱਚ ਅਜਿਹੇ ਹਾਲਾਤ ਕਿਉਂ ਸਾਹਮਣੇ ਆਏ, ਕਿਉਂ ਹਾਲਾਤ ਇਹ ਬਣੇ, ਅਜੇ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾ ਰਹੀ। ਕਿਸੇ ਵੀ ਪੁਲਿਸ ਅਧਿਕਾਰੀ ਦਾ ਅਜੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਫਿਲਹਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿਵੇਂ ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਵਿੱਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਪੁਲਿਸ ਫੋਰਸ ਦੇ ਵੱਲੋਂ ਭਾਰੀ ਤਾਦਾਦ ਵਿੱਚ ਪਹੁੰਚ ਕੇ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਹਨ। ਦੋਵਾਂ ਧਿਰਾਂ ਨੂੰ ਸ਼ਾਂਤ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਬਾਹਰੋਂ ਪੁਲਿਸ ਫੋਰਸ ਵੀ ਬੁਲਾਈ ਗਈ ਹੈ। ਦੇਖਦੇ ਰਹੋ ਗੁਰਦਾਸਪੁਰ ਤੋਂ ਵਿਸ਼ੇਸ਼ ਰਿਪੋਰਟ ਪੱਤਰਕਾਰ ਗੁਰਪ੍ਰੀਤ ਸਿੰਘ ਦੇ ਨਾਲ।
ਥੱਲੋਂ ਇੱਟਾਂ ਚੱਲਣ ਡਿਆ, ਥੱਲੋਂ ਵੀ ਸੁੱਟਣ ਦੇ ਆ ਉਹ। ਮੈਂ ਕਿਹਾ ਤੋੜ ਬੰਨੇ ਆ, ਭਾਵੇਂ ਹੱਤੇ ਹੋ ਭਾਵੇਂ ਲੇਟ ਚਲਾਇਓ, ਜਿੱਦਾਂ ਮਰਜ਼ੀ ਕਰੋ।
ਸਤਾਰੂ ਜੇ ਆ ਭਾਈ।
ਪੰਜ ਛੇ ਚੱਲਦੇ ਥੱਲੋਂ ਇੱਟ ਚੱਲਣ ਦੀ ਆ। ਚਲੋ ਆਓ ਚੱਲੀਏ ਫਿਰ, ਆਓ ਮੌਕਾ ਸਾਂਭੀਏ ਅੱਗੇ ਕਿਤੇ ਜਾ ਕੇ।
ਇੱਕ ਮਿੰਟ।
ਨਹੀਂ, ਮੈਂ ਤੇ ਨਾਲ।
उसको पट्टी का।
ਆ ਜ਼ਿਆਦਾ ਵਾ ਸਰ।
ਇੱਥੇ ਵੱਜੀ ਆ, ਬਚਾਅ।
ਜਗਦੀਪ ਸਿੰਘ।
ਜਗਦੀਪ ਜਗਦੀਪ ਸਿੰਘ।
ਫੋਟੋਗ੍ਰਾਫਰ ਨਾ? ਹਾਂਜੀ ਹਾਂਜੀ, ਪੁਲਿਸ ਫੋਟੋਗ੍ਰਾਫਰ।
ਇਹ ਤੇ ਇੱਟ ਵੱਜੀ ਭਾਜੀ ਫਿਰ?
ਇੱਟ ਬਹੁਤ ਜ਼ੋਰ ਚ ਆਉਣ ਡਈ ਕਿਉਂਕਿ ਬੰਦ ਹੋ ਗਿਆ ਇਹ ਕੰਮ ਤੇ ਇਹਨਾਂ ਨੇ ਫਿਰ ਚਲਾਤਾ ਵਾ ਇਹ, ਮਤਲਬ ਕੈਦੀਆਂ ਨੇ।
ਜਗਦੀਪ ਸਿੰਘ, ਉਮਰ ਕਿੰਨੀ ਜੇ?
ਉਹਦਾ ਸਿਚੁਏਸ਼ਨ ਠੀਕ ਆ ਉੱਥੇ ਹੁਣ?
ਇਕਵੰਜਾ ਸਾਲ।
ਸਿਚੁਏਸ਼ਨ ਕਿੱਦਾਂ ਹੁੰਦਾ ਭਾਈ ਇੱਥੇ?
ਜ਼ਿਆਦਾ ਮਾੜਾ ਹਾਲ ਉੱਥੇ।
ਸਨ ਆਫ
ਲੇਟ ਮੱਖਣ ਸਿੰਘ।
ਅਗਲੇ ਕਹਿੰਦੇ ਤੂੰ ਖਬਰਾਂ ਨਹੀਂ ਭੇਜਦਾ ਤੇ ਥੋਟੀ ਕਿੱਦਾਂ ਮੰਗਾਈ ਹੈ?
ਮੈਂ ਮੌਕਾ ਹੁੰਦਾ ਆ ਆ ਛੱਡ ਕੇ ਕਲੋਜ਼ ਯਾਰ, ਗਾੜੀ ਕਰ ਕਲੋਜ਼। ਕਿੰਨੇ ਫੁੱਟ ਹੋਇਆ? ਅੰਦਰ ਫੁੱਟ ਆਵੇ ਫੁੱਟ ਕੋਈ ਕੀਤਾ।